ਹੈ। ਕਿਸੇ ਵੀ ਤਰੀਕੇ ਕਿਸੇ ਲੋੜਵੰਦ ਦੀ ਕੋਈ ਮਦਦ ਦੀ ਗੱਲ ਆਉਂਦੀ ਆ, ਉੱਥੇ ਸੰਸਥਾ ਖੜ੍ਹੀ ਹੁੰਦੀ ਹੈ। ਕਦੇ ਵੀ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਕਿ ਬੁਰਾਈ ਹੈ ਜਿਹੜੀ, ਉਹਦਾ ਡਟ ਕੇ ਮੁਕਾਬਲਾ ਕੀਤਾ ਜਾਂਦਾ ਹੈ ਤਾਂ ਕਿ ਜੋ ਅਸਲੀਅਤ ਆ ਉਹ ਸਮਾਜ ਦੇ ਸਾਹਮਣੇ ਲਿਆਂਦੀ ਜਾ ਸਕੇ। ਤੇ ਸੰਸਥਾ ਦੇ ਨਾਲ ਜੁੜ ਕੇ ਇਕੱਲਾ ਇਹੀ ਨਹੀਂ ਕਿ ਅਸੀਂ ਸਿਰਫ ਇਹ ਕਹਿਣਾ ਕਿ ਅਸੀਂ ਕੰਮ ਹੀ ਕਰਵਾ ਰਹੇ ਹਾਂ, ਇਹਦੇ ਨਾਲ ਨਾਲ ਆਪਾਂ ਦੇ ਵਿੱਚ ਇੱਕ ਸੇਵਾ ਭਾਵਨਾ ਵੀ ਆਉਂਦੀ ਹੈ। ਠੀਕ ਹੈ, ਅਹੁਦੇ ਦਾ ਮਾਣ ਨਹੀਂ, ਸੇਵਾ ਭਾਵਨਾ ਵੀ ਆਉਂਦੀ ਹੈ ਕਿ ਆਪਾਂ ਜਦੋਂ ਸਮਾਜ ਵਿੱਚ ਵਿਚਰਦੇ ਹਾਂ, ਉਹਨਾਂ ਲੋਕਾਂ ਨਾਲ ਖੜ੍ਹੇ ਹੋ ਜਾਂਦੇ ਹਾਂ ਜਿਹੜੇ ਕਿ ਆਪਣੀ ਜ਼ਰੂਰਤ ਮਹਿਸੂਸ ਕਰਦੇ ਨੇ। ਤੇ ਇਸੇ ਦੌਰਾਨ ਮੈਂ ਮਾਫੀ ਵੀ ਚਾਹੁੰਦੀ ਹਾਂ, ਮੈਂ ਆਪਣੇ ਸਭ ਤੋਂ ਵੱਡੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਜ਼ਿਲ੍ਹਾ ਪ੍ਰਧਾਨ ਸਾਡੇ ਮੈਡਮ ਕਿਰਨਦੀਪ ਕੌਰ ਗਰੇਵਾਲ ਜੀ, ਉਹਨਾਂ ਦਾ ਤਾਂ ਮੈਂ ਨਾਮ ਹੀ ਭੁੱਲ ਗਈ ਸੀ, ਉਹਦੇ ਲਈ ਮੈਂ ਮਾਫੀ ਚਾਹੁੰਦੀ, ਇੱਕ ਵਾਰੀ ਕਲੈਪਿੰਗ ਕਰ ਦਿਓ, ਕਿਉਂਕਿ ਹੁਣੇ ਹੀ ਆ ਨਾਮ ਇਸ ਤਰੀਕੇ ਕਿ ਮੈਡਮ ਫੋਨ ਸੁਣਨ ਚਲੇ ਗਏ, ਬਾਕੀਆਂ ਨੂੰ ਤਾਂ ਮੈਂ ਦੇਖ ਦੇਖ ਕੇ ਹੀ ਬੋਲ ਰਹੀ ਸੀ, ਤੁਸੀਂ ਫੋਨ ਸੁਣਨ ਚਲੇ ਗਏ। ਮੈਂ ਸੋਚਿਆ ਵੀ ਜਦੋਂ ਤੁਸੀਂ ਆ ਰਹੇ ਹੋ, ਤੁਹਾਡਾ ਨਾਮ ਉਸੇ ਟਾਈਮ ਹੀ ਬੋਲਾਂ, ਤੁਸੀਂ ਪਹੁੰਚੇ ਹੋ। ਇਹ ਮੈਡਮ ਆਪਣੇ ਜ਼ਿਲ੍ਹੇ ਦੀ, ਪੂਰੇ ਲੁਧਿਆਣਾ ਡਿਸਟ੍ਰਿਕਟ ਦੀ ਅਗਵਾਈ ਕਰਦੇ ਨੇ। ਇਹਨਾਂ ਦੇ ਅੰਦਰ ਹੀ ਜਿਹੜਾ ਤੁਹਾਡਾ ਵੀ ਆ ਰਿਹਾ ਹੈ ਕੋਹਾੜਾ, ਇਹਦੇ ਵਿੱਚ ਵੀ ਇਹ ਇਹੀ ਅਗਵਾਈ ਕਰਨਗੇ ਕਿ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ ਮੈਡਮ, ਤੁਸੀਂ ਕਿਰਨਦੀਪ ਕੌਰ ਮੈਡਮ ਦੇ ਨਾਲ ਵੀ ਟਾਈ ਅਪ ਕਰਨਾ ਹੈ, ਠੀਕ ਹੈ, ਉਹਨਾਂ ਦੇ ਨਾਲ, ਕਿਉਂਕਿ ਜ਼ਿਲ੍ਹੇ ਦੀ ਜਿਹੜੀ ਨੁਮਾਇੰਦਗੀ ਆ ਉਹ ਇਹਨਾਂ ਦੇ ਹੱਥ ਆ। ਇਹਨਾਂ ਨੇ ਅੱਗੋਂ ਆਪਣੇ ਖੇੜਾ ਸਾਹਿਬ ਤੱਕ ਜਿਹੜੀਆਂ ਆਪਣੀਆਂ ਸਮੱਸਿਆਵਾਂ ਨੇ ਜਾਂ ਜਿਹੜੇ ਚੰਗੇ ਕਾਰਜ ਆਪਾਂ ਉਲੀਕਦੇ ਹਾਂ ਮਿਲ ਕੇ, ਉਹ ਸਾਰਿਆਂ ਦੀ ਜਿਹੜਾ ਵੇਰਵਾ ਹੈ ਉਹ ਇਹਨਾਂ ਦੇ ਥਰੂ ਹੀ ਅੱਗੇ ਜਾਣਾ ਹੈ। ਤੇ ਮੈਂ ਇੱਕ ਵਾਰੀ ਫੇਰ ਮੈਡਮ ਦੇ ਲਈ ਕਹਿੰਦੀ ਹਾਂ, ਦੁਬਾਰਾ ਕਲੈਪਿੰਗ ਕਰਦੇ ਹਾਂ। ਸ਼ਾਇਦ ਮੈਡਮ ਨੂੰ ਇਹ ਲੱਗੇ ਕਿ ਮੈਂ ਉਹਨਾਂ ਦਾ ਨਾਮ ਨਹੀਂ ਲਿਆ, ਕਾਰਨ ਸਿਰਫ ਇਹੀ ਸੀ ਕਿ ਜਿਸ ਟਾਈਮ ਨਾਮ ਲੈ ਰਹੀ ਸੀ ਤੇ ਮੈਡਮ ਨੂੰ ਕੋਈ ਜ਼ਰੂਰੀ ਕਾਲ ਆਈ ਸੀ, ਉਹ ਅਟੈਂਡ ਕਰ ਰਹੇ ਸੀ। ਤੇ ਅਗਲੀ ਕਾਰਵਾਈ ਲਈ ਮੈਂ ਮੈਡਮ ਏਕਤਾ ਜੋਤੀ ਜੀ ਨੂੰ ਮਾਈਕ।